ਸਰ ਆਜੀ ਜਿਹੜਾ ਅੱਜ ਇਹ ਘਟਾ ਹੈਗੇ ਕਿਸ ਕਿਸ ਮਾਮਲੇ ਦੇ ਇਹਦੇ ਮਾਮਲੇਦਾਰ ਸੀ ਤਸਕਰ ਦੇ ਤੇ ਕਿਸ ਲੈਵਲ ਦਾ ਤਸਕਰ ਸੀ ਤੇ ਕਿਸ ਦੀ ਗਾਰਵੀ ਕਿਸ ਤਰ੍ਹਾਂ ਦੀ ਗਾਰਵੀ ਮਾਨਯੋਗ ਸੀਐਮ ਪੰਜਾਬ ਤੇ ਮਾਨਯੋਗ ਡੀਜੀਪੀ ਪੰਜਾਬ ਦੇ ਗਾਈਡਲਾਈਨਸ ਹੈ ਜਿਹੜੀ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਜਾ ਰਹੀ ਹੈ ਉਹਦੇ ਤਹਿਤ ਅੱਜ ਨਗਰ ਪੰਚਾਇਤ ਹੰਡਿਆਇਆ ਵੱਲੋਂ ਇਤਿਕ ਨਾਜਾਇਜ਼ ਆੜੀ ਨੂੰ ਢਾਇਆ ਜਾ ਰਿਹਾ ਹੈ ਇਹਨਾਂ ਦੇ ਬੈਕਗ੍ਰਾਉਂਡ ਦੀ ਗੱਲ ਕਰੀਏ ਤਾਂ ਗੋਰਾ ਸਿੰਘ son of ਤੁਮਰਾ ਸਿੰਘ ਤੇ ਅਮਰਜੀਤ ਕੌਰ wife of ਤੁਮਰਾ ਸਿੰਘ ਇਨਾਂ ਦੇ ਖਿਲਾਫ 16 ਤੋਂ ਵੱਧ ਐਨਡੀਪੀਐਸ ਦੇ ਹੋਰ ਧਾਰਾਵਾਂ ਦੇ ਤਹਿਤ ਮੁਕਦਮੇ ਦਰਜ ਸਕੇ ਇਨਾਂ ਦਾ ਪੂਰਾ ਪਰਿਵਾਰੀ ਨਸ਼ਾ ਤਸਕਰ ਦੇ ਕੰਮ ਚ ਐਕਟਿਵ ਸੀਗਾ ਔਰ ਜਿਹੜੀ ਇੱਥੇ ਇਹ ਨਾਜਾਇਜ਼ ਸਮਾਨ ਢਾਇਆ ਜਾ ਰਹਾ ਹੈ ਇਹਦੇ ਰਿਗਾਰਡਿੰਗ ਪ੍ਰੋਪਰ ਵੈਰੀਫਿਕੇਸ਼ਨ ਕਰਕੇ ਇਹਨਾਂ ਨੂੰ ਜਾਬਤੀ ਅਨੁਸਾਰ ਨੋਟਿਸ ਵੀ ਦਿੱਤਾ ਗਿਆ ਸੀਗਾ ਔਰ ਇਹ ਇਲੀਗਲ ਪ੍ਰੋਸੀਡਸ ਆਫ ਡਰਗ ਮਨੀ ਜਰਾ ਹੁੰਦਾ ਉਹਦੇ ਰਾਹੀਂ ਇਹ ਬਣਾਇਆ ਗਿਆ ਸੀਗਾ ਇਸ ਕਰਕੇ ਜਾਬਤੀ ਅਨੁਸਾਰ ਹਟਾਇਆ ਗਿਆ ਪੁਲਿਸ ਪ੍ਰਸ਼ਾਸਨ ਇੱਥੇ ਨਾ ਲਾਕਰ ਲਾਅਨ ਅਡਾ ਨੂੰ ਵੀ ਇਨਸ਼ੋਰ ਕਰ ਰਹੀ ਹੈ ਤੇ ਜਿਹੜਾ ਜਹਾਂ ਕਾਰਵਾਈ ਕਾਰਵਾਈ ਨੂੰ ਅਮਲ ਚ ਲਿਆਇਆ ਜਾ ਰਿਹਾ ਹੈ ਇਹ ਕਿਤੇ ਦਾ ਸਕਾ ਜਿਹੜਾ ਇਸ ਜਿਹੜੇ ਇਹਦੇ ਵਿੱਚ ਇੱਕ ਜੇਲ ਤੇ ਜੇਲ ਦੇ ਵਿੱਚ ਹੈ ਔਰ ਜਿਹੜੀ ਅਮਰਜੀਤ ਕਰੋ ਉਹ ਬੇਲ ਤੇ ਬਾਹਰ ਹੈ ਇਹ ਸਰ ਇੱਕੋ ਬਰ ਬਰ ਦੇ ਮੈਂਬਰ ਇੱਕ ਪਰਿਵਾਰ ਦੇ ਮਰੀਨਦਰ ਦੋ ਪ੍ਰਾ ਔਰ ਹੈ ਗੋਰਾ ਸਿੰਘ ਦਾ ਉਹ ਵੀ ਉਹਨਾਂ ਤੇ ਵੀ ਐਕਸਰਸਾਈਜ਼ ਵਗੈਰਾ ਦੇ ਖੜਚੇ ਸਰ ਕਿੰਨੇ ਪਰ 4.5 ਗੇਜ ਉਹ ਦੇਖੋ ਇਹਦਾ ਅਸੈਸਮੈਂਟ ਤੋਂ ਤੁਹਾਨੂੰ ਇਹਨਾਂ ਆਪਣੇ ਅਫਸਰ ਹੈ ਨਗਰ ਪੰਚਾਇਤ ਤੋਂ ਉਹ ਤੁਹਾਨੂੰ ਦੱਸ ਸਕਦੇ ਹਨ ਤੁਸੀਂ ਕਾਈਂਡਲੀ ਬਰੀਫ ਕਰੋ ਇਹ ਨਜਾਇਜ਼ ਕਬਜ਼ਾ ਸੀਗਾ ਨਗਰ ਪੰਚਾਇਤ ਹੜਾਇ ਦੇ ਜ਼ਮੀਨ ਦਾ ਕਬਜ਼ਾ ਸੀਗਾ ਇਹਨਾਂ ਨੂੰ ਪ੍ਰੋਪਰ ਨੋਟਿਸ ਵਗੈਰਾ ਜਾਰੀ ਕਰਕੇ ਇਹ ਕਬਜ਼ਾ ਢਾਇਆ ਗਿਆ ਪੁਲਿਸ ਪ੍ਰਸ਼ਾਸਨ ਨੇ ਨਤਾਬ ਇਹ ਨਜਾਇਜ਼ ਕਬਜ਼ਾ ਸੀ ਜਾਂ ਬਾਕੀ ਨਸ਼ੇ ਦੀ ਐਕਟ ਦੇ ਨਾਲ ਤਾਂ ਸੀ ਇਹ ਸਰ ਨਜਾਇਜ਼ ਕਬਜ਼ਾ ਵੀ ਸੀ ਪਲੱਸ ਨਸ਼ੇ ਦੀ ਇਹਨਾਂ ਦੇ ਕਾਫੀ ਮਰਚੇ ਵੀ ਕਰਾਏ ਹੋਏ ਸੀ ਤੁਹਾਡਾ ਨਾਂ ਤੇ ਤੁਹਾਡਾ ਰੈਂਕ ਕੀ ਆ ਮੇਰਾ ਨਾਮ ਮਨਸਾਹੀ ਪ੍ਰੀਤ ਸਿੰਘ ਆ ਜੀ ਮੈਂ ਡੀਐਮ ਆ ਦੇਖੋ ਸਾਰੀ ਕੰਪਲੀਟਲੀ ਨਜਾਇਜ਼ ਸੀਗੀ ਅ ਮਤਲਬ ਪਿਛੋਕਰ ਮੈਨੇ ਜਿਵੇਂ ਤੁਹਾਨੂੰ ਦਸੀਆ ਕਿ ਇਨਾਦ ਦਾ ਪਿਛੋਕਰ ਨਸਾ ਤਸਕਰ ਦਾ ਸੀਗਾ ਔਰ ਰੂਟੀਨ ਦਾ ਪ੍ਰੋਸੈਸ ਹੁੰਦਾ ਹੈ ਕਿ ਜਿਹੜੀ ਨਾ ਇਲੀਗਲ ਸਟਰਕਚਰ ਹੁੰਦੀ ਹੈ ਉਹਨੂੰ ਨਗਰਪੰਚਾਇਤ ਵੱਲੋਂ ਨਾ ਵੈਰੀਫਾਈ ਕਰ ਢਾਇਆ ਜਾਂਦਾ ਹੈ ਉਹਦੇ ਵਿੱਚ ਇਹਨੂੰ ਲਾਇਆ ਗਿਆ ਸਰ ਹੋਰ ਨਹੀਂ ਮਤਲਬ ਦੇਖੋ ਅਸੀਂ ਹੰਡਿਆਇਆ ਕਿਲਾਪੱਤੀ ਹੰਡਿਆਇ ਦੇ ਵਿੱਚ ਖੜੇ ਹਾਂ ਇੱਥੇ ਪਹਿਲੇ ਵੀ ਦੋ ਸਟਰਕਚਰ ਨੂੰ ਢਾਇਆ ਗਿਆ ਸੀਗਾ ਜਿਹੜਾ ਬਨਾਰਾ ਦੇ ਵਿੱਚ ਨਾ ਟੋਟਲ 6 ਸਟਰਕਚਰ ਜਿਹੜੇ ਇਲੀਗਲ ਸੀਗੇ ਉਹਨਾਂ ਨੂੰ ਢਾਇਆ ਗਿਆ ਸੀਗਾ